ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ, ਜਿੰਨੇ ਵੀ ਇਹ ਮੈਸੇਜ ਨੂੰ ਸੁਣਦੇ ਨੇ, ਜ਼ਿਲ੍ਹਾ ਅੰਮ੍ਰਿਤਸਰ ਸਾਡੀ ਡੀਸੀ ਸਾਕਸ਼ੀ ਸਾਹਨੀ ਮੈਡਮ ਜੋ ਇਸ ਵਕਤ ਮੌਕੇ ਤੇ ਬਹੁਤ ਦੌਰਾ ਕਰ ਰਹੀ ਹੈ ਪਿੰਡਾਂ ਦਾ, ਪਰ ਸਾਡੇ ਪਿੰਡ ਵਿੱਚ ਜੋ ਸਰਕਾਰੀ ਰਾਸ਼ਨ ਆਉਣ ਡਿਆ ਆ, ਸਾਡੇ ਪਿੰਡ ਦਾ ਮੁਖੀ ਅਮਰਜੀਤ ਸਿੰਘ ਸਰਪੰਚ ਜੋ ਗੁਰਦੁਆਰੇ ਲਾਉਂਦਾ ਆ, ਬਾਅਦ ਚ ਸਾਡੇ ਲੋਕਾਂ ਕੋਲ ਪੁੱਛਿਆ ਜਾਂਦਾ ਕਿ ਤੁਸੀਂ ਪ੍ਰਸ਼ਾਦ ਨਹੀਂ ਖਾਂਦੇ, ਹੁਣ ਇਹ ਪ੍ਰਸ਼ਾਦ ਖਾ ਲਓਗੋ।
ਵੱਖ ਵੱਖ ਕਲਿੱਪ ਦੇ ਵਿੱਚ ਇਹਨੂੰ ਵੀਡੀਓ।
ਜੋ ਉਹ ਰਾਸ਼ਨ ਇੱਕ ਸਰਕਾਰੀ ਤੌਰ ਤੇ ਆਉਂਦਾ ਆ, ਜੋ ਆਰਮੀ ਕੋ ਆਉਂਦਾ, ਪਹਿਲੋਂ ਲੱਥਾ ਸਰਕਾਰੀ ਰਾਸ਼ਨ, ਇਹਨੇ ਉਹਨਾਂ ਬੰਦਿਆਂ ਨੂੰ ਦੋ ਦੋ ਬੋਰੀਆਂ ਫੀਡ ਦੀਆਂ ਤੇ ਚਹੇਤੇ ਬੰਦੇ ਆ ਜਿਨ੍ਹਾਂ ਨੂੰ ਰਾਸ਼ਨ ਚੁਕਾਤਾ ਬੰਦਿਆਂ ਨੂੰ। ਜੋ ਸਾਡੀਆਂ ਲੇਡੀਜ਼ ਆ, ਉਹਨਾਂ ਕੋਲ ਆਧਾਰ ਕਾਰਡ ਮੰਗੇ ਗਏ ਆ। ਕੀ ਅਸੀਂ ਇਹ ਪੰਜਾਬ ਦੇ ਵਾਸੀ ਨਹੀਂ ਆ? ਕੀ ਭਈਏ ਅਸੀਂ ਪਰਦੇਸੀ ਮਜ਼ਦੂਰ ਆ? ਇਹ ਸਾਡੇ ਲੋਕਾਂ ਕੋਲ ਬਹੁਤ ਜਾਤੀ ਵਿਤਕਰਾ ਹੋ ਰਿਹਾ ਆ। ਜੋ ਅਸੀਂ ਚਾਹੁੰਦੇ ਆ ਵੀ ਸਾਡੇ ਪਿੰਡ ਦੀ ਜੋ ਵੀ ਸਰਕਾਰ ਆ ਇਸ ਵਕਤ, ਧਾਰੀਵਾਲ ਸਾਹਿਬ, ਤੁਸੀਂ ਬਹੁਤ ਵਧੀਆ ਕੰਮ ਕਰਨ ਦੇ ਜੋ, ਤੁਹਾਡੀ ਮੈਂ ਫੇਸਬੁੱਕ ਤੇ ਬਹੁਤ ਵੇਖਣਾ ਵੀਡੀਓ, ਤੁਸੀਂ ਬਹੁਤ ਲੋਕਾਂ ਕੋਲ ਪਹੁੰਚਦੇ ਜੋ, ਜਿਨ੍ਹਾਂ ਲੋਕਾਂ ਕੋਲ ਨਹੀਂ ਰਾਸ਼ਨ ਪਹੁੰਚਾ, ਤੁਹਾਡੀ ਨੂੰਹ ਰਾਣੀ ਵੀ, ਤੁਸੀਂ ਵੀ ਇਸ ਚੀਜ਼ ਨੂੰ ਪਹੁੰਚਦੇ ਜੋ। ਪਰ ਅਸੀਂ ਚਾਹੁੰਦੇ ਆ ਵੀ ਸਾਡੇ ਪਿੰਡ ਦਾ ਇਨਸਾਫ ਹੋਵੇ। ਜੋ ਵਾਰਡ ਨੰਬਰ 1 'ਚ ਡੇਵਿਡ ਮਸੀਹ ਮੈਂਬਰ ਆ, ਉਹਨੂੰ ਕੋਈ ਨਹੀਂ ਪੁੱਛਗਿੱਛ ਕਰਨ ਦੇ। ਕੀ ਤੁਸੀਂ ਚਾਹੁੰਦੇ ਨਹੀਂ ਵੀ ਸਾਡੀ ਕ੍ਰਿਸਚੀਅਨ ਬਰਾਦਰੀ ਨੇ ਤੁਹਾਨੂੰ ਵੋਟ ਪਾਈ ਆ, ਆਉਣ ਵਾਲੇ ਸਮੇਂ 'ਚ ਤੁਹਾਨੂੰ ਵੱਧ ਤੋਂ ਵੱਧ ਅਸੀਂ ਲੀਡਰਾਂ ਜਿਤਾਉਣਾ ਸੀ, ਪਰ ਸਾਡੇ ਇਹਨਾਂ ਜਾਤੀ ਵਿਤਕਰਿਆਂ ਕਰਕੇ ਧਾਰੀਵਾਲ ਸਾਹਿਬ ਤੁਹਾਨੂੰ ਇਸ ਪਿੰਡ ਦੇ ਵਿੱਚੋਂ ਫਿਰ ਹਾਰ ਦਾ ਸਾਹਮਣਾ ਕਰਨਾ ਪਏਗਾ। ਜੋ ਪਿੰਡ ਦਾ ਮੁਖੀਆ ਆ, ਉਹ ਉਹਨਾਂ ਲੋਕਾਂ ਨੂੰ ਰਾਸ਼ਨ ਦੇਣ ਡਿਆ ਜੋ ਲੋਕ ਵਿਆਜੀ ਪੈਸੇ ਦਿੰਦੇ ਨੇ, ਜਿਨ੍ਹਾਂ ਕੋਲ ਲੋਕਾਂ ਕੋਲ 10-10, 15-15 ਕਿੱਲੇ ਜ਼ਮੀਨਾਂ ਨੇ। ਉਹ ਲੋਕ ਆਉਂਦੇ ਨਾ, ਉਹਨਾਂ ਕੁਰਸੀਆਂ ਤੇ ਬਹਾ ਕੇ ਰਾਸ਼ਨ ਦਿੱਤਾ ਜਾਂਦਾ ਆ। ਜੋ ਸਾਡੀਆਂ ਲੇਡੀਜ਼ ਆ, ਇਹਨਾਂ ਨੂੰ ਇੱਕ ਜਾਤੀ ਵਿਤਕਰਾ ਦੇ ਮਗਰ ਟਰਾਲੀਆਂ ਮਗਰ ਢਾਹ ਢਾਹ ਕੇ ਲੋਕ ਰਾਸ਼ਨ ਵੀ ਦਿੰਦੇ ਆ। ਤੇ ਜੇ ਪਿੰਡ 'ਚ ਸਰਕਾਰੀ ਰਾਸ਼ਨ ਹੁੰਦਾ, ਉਹਦੇ ਤੇ ਵੀ ਵਿਤਕਰਾ ਹੁੰਦਾ ਜੋ ਸਰਕਾਰ ਵੱਲੋਂ ਰਾਸ਼ਨ ਆ ਰਿਹਾ। ਇਹ ਸਾਡੇ ਪਿੰਡ ਵਿੱਚ ਸਾਡੇ ਪਿੰਡ ਦਾ ਮੁਖੀਆ ਜਾਤੀ ਵਿਤਕਰਾ ਕਰ ਰਿਹਾ ਲੋਕਾਂ ਦਾ, ਪਿੰਡ ਦਾ ਜੋ ਅਸੀਂ ਚੁਣਿਆ ਹੋਇਆ ਲੋਕ।
ਮੁਖੀਆ ਸਰਪੰਚ।
ਮੁਖੀਆ ਸਰਪੰਚ ਅਮਰਜੀਤ ਸਿੰਘ ਸਰਪੰਚ ਜੋ ਸਾਡੇ ਪਿੰਡ ਦਾ ਆ, ਉਹ ਸੱਦ ਕੇ ਗੁਰਦੁਆਰੇ ਸਾਡੇ ਲੋਕਾਂ ਨੂੰ ਫਿਰ ਦੁਬਾਰਾ ਫੇਰ ਇੱਕ ਵਾਰੀ ਕਹਿੰਦਾ ਵੀ ਤੁਸੀਂ ਪ੍ਰਸ਼ਾਦ ਨਹੀਂ ਖਾਂਦੇ ਕਿ ਰਾਸ਼ਨ ਖਾ।